ਉਹ ਮਨਜੀਤ ਕੁਰਸੀਆਂ।
ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਗਗਨ ਜੀ, ਠੀਕ ਠਾਕ?
ਕਿਰਪਾ ਗੁਰੂ ਰਾਮਦਾਸ ਦੀ ਜੀ, ਬਾਬਾ ਦੀ ਬਹੁਤ ਵਧੀਆ ਚੱਲਣ ਦਿਆ ਜੀ।
ਚਲੋ, ਕਿਵੇਂ ਕੰਮ ਚੱਲਦਾ? ਵਧੀਆ ਚੱਲਦਾ ਬਾਈ ਜੀ? ਚਲੋ ਵਧੀਆ।
ਹਾਂ, ਵਧੀਆ ਕਿਰਪਾ ਜੀ।
ਹੋਰ ਸੁਣਾਓ? ਬਸ ਠੀਕ। ਅੱਜ ਫਿਰ
ਆਪਣੇ ਤਾਜ਼ਾ ਹੀ ਆ ਮਾਲ, ਝੋਟੀਆਂ ਪੰਜ ਆਈਆਂ ਸੀ ਉਧਰੋਂ, ਦੋ ਕੱਲ ਵੇਚ ਗਈਆਂ ਵਾ ਸੰਦੀਪ ਸਿੰਘ, ਤਿੰਨ ਝੋਟੀਆਂ ਵੇ ਆਪਣੇ ਕੋਲ।
ਤਾਜ਼ੇ, ਬਿਲਕੁਲ ਤਾਜ਼ੇ। ਹਾਂ, ਠੀਕ ਆ। ਚਲੋ ਸਹੀ ਆ, ਬਿਲਕੁਲ ਤਾਜ਼ੇ।
ਹਾਂ, ਤਾਜ਼ੀਆਂ ਬਿਲਕੁਲ ਨਾੜੂ ਦੇ ਬੱਚੇ ਝੋਟੀਆਂ ਬਹੁਤ ਜ਼ਿਆਦੀਆਂ ਚੰਗੀਆਂ। ਹਾਂਜੀ, ਹਾਂ, ਬਹੁਤ ਜ਼ਿਆਦਾ ਚੰਗੀ ਕੱਟੀ, ਪਹਿਲਾ ਸੂਆ, ਚਾਰ ਦੰਦ ਆ ਮੂੰਹ ਸੰਦੀਪ ਸਿੰਘ।
ਚਲੋ ਕਰੋ ਸ਼ੁਰੂ, ਕਰੋ, ਦੱਸੋ ਇਹ। ਅੱਛਾ, ਪਹਿਲਾ ਸੂਆ, ਚਾਰ ਦੰਦ
ਹਾਂ ਹਾਂ, ਬਿਲਕੁਲ ਨਾੜੂ ਤੇ ਬੱਚਾ ਵੇ। ਕੱਟੀ ਜੋ ਮਗਰ ਇੱਧਰ ਲਿਆਓ, ਆ ਵੇ ਲੋ, ਐ ਗਿੱਲਾ ਨਾੜੂ।
ਤੇ ਗਗਨ ਗਗਨ ਕਿੰਨਾ ਦੁੱਧ ਹੋਣਾ ਇਸ ਟਾਈਮ ਤਿਆਰ?
ਸੰਦੀਪ ਸਿੰਘ, ਨੌ ਦਸ ਕਿਲੋ ਬੌਲੀ ਤੋਂ ਸਟਾਰਟ ਹੋਈ ਕੱਟੀ। ਹਾਂ ਹਾਂ, ਬਾਕੀ ਵੀਰ ਭਰਾ ਦੱਸ ਦੇਣ ਕੱਟੀ ਕਿੱਦਾਂ ਦੀ ਆ।
ਨੌ ਦਸ ਕਿਲੋ ਬੋਲ ਸਟਾਰਟ ਹੈ। ਲੈ ਵਾਹ ਜੀ ਵਾਹ।
ਹਾਂ, ਇਹ ਪੰਜ ਝੋਟੀਆਂ ਆਈਆਂ, ਤਿੰਨ ਹੀ ਰਹਿ ਗਈਆਂ ਸੰਦੀਪ ਸਿੰਘ।
ਇਹ ਪਹਿਲਾ ਪਹਿਲਾ ਸੂਆ ਹੀ ਆ।
ਪਹਿਲਾ ਸੂਆ, ਪਹਿਲਾ ਸੂਆ, ਚਾਰ ਦੰਦ ਝੋਟੀ ਮੂੰਹੋਂ।
ਨਹੀਂ, ਪਹਿਲਾ ਸੂਆ, ਚਾਰ ਦੇ ਝੋਟੀ। ਸ਼ੰਭੂ ਦਿਖਾ ਰਿਹਾ ਚੰਗੀ ਤਰ੍ਹਾਂ ਥਾਂ ਥਾਂ ਲੇਵਾ।
ਐ ਕੱਟੀ ਨੂੰ ਸਿੰਗੀ ਸੁੰਗੀ ਸ਼ੰਭੂ ਲੱਗੀ ਇਧਰ ਵਿਆ।
ਹੂੰ।
ਐ ਬਾਈ ਹੈ ਕੱਟੀ ਤੇ ਨਹੀਂ?
ਬਸ ਠੀਕ ਆ। ਨਹੀਂ, ਠੀਕ ਆ। ਉਧਰ ਚੁਆਈ ਹੈ ਬਿਲਕੁਲ ਵਧੀਆ।
ਮੈਂ ਨਾ ਇੱਕ ਨੰਬਰ ਸੰਦੀਪ ਸਿੰਘ, ਦੋ ਡੰਗ ਚੋ ਕੇ ਤਸੱਲੀ ਕਰਕੇ ਕੋਈ ਖੜੇ। ਹਾਂ, ਚੋਣ ਚਾਣ ਬਹੁਤੀ ਖਰੀ ਲੱਗੀ ਕੱਟੀ ਨੂੰ ਸੰਦੀਪ ਸਿੰਘ, ਠੰਡੀ ਠੁੰਡੀ ਬੜੀ ਇਧਰੇ, ਕੋਈ ਗੱਲ ਹੀ ਨਹੀਂ ਤੇ ਲੈ ਇੱਧਰ ਇੱਧਰ ਹੈ ਚਵਾਈ ਤੇ ਨਹੀਂ।
ਬਸ ਠੀਕ ਆ। ਚਲੋ, ਨਹੀਂ, ਠੀਕ ਆ, ਠੀਕ ਆ।
ਲੈ ਲੈ
ਬਸ ਭਾ ਛੋਟੇ ਹੀ।
ਭਾ ਸੰਦੀਪ ਸਿੰਘ ਬਿਲਕੁਲ ਮੁਫਤ ਦੇ ਭਾਈ ਅੱਜ।
ਹਾਂ, ਬੋਲੋ।
ਝੋਟੀ ਸਵਾ ਦਾ ਵੀ ਹੱਕ ਹੈਗਾ ਜੀ ਤੇ ਵੇਖਦੀ ਵੀ ਹੂੰ।
ਹਾਂ,
ਮੁੱਲ ਹੀ ਇੱਕ ਵੀ ਕਰਨਾ, ਹਾਂ ਤੇ ਨਾਲ ਪੰਦਰਾਂ ਦੀ ਝੋਟੀ ਦੇਣੀ ਆਪਾਂ।
ਚੱਲ ਠੀਕ ਆ, ਚੱਲਣ ਦੇ।
ਹਾਂ, ਹੈ ਨਹੀਂ ਜਾਇਜ਼, ਪੰਦਰਾਂ ਨੂੰ ਛੋੜ ਹੀ ਹੋਣੀ ਜੋ ਪੰਜ ਸੱਤ ਸੌ ਹਜ਼ਾਰ ਬਾਹਲਾ ਨਹੀਂ ਕਹਿਣਾ।
ਨਹੀਂ, ਬਿਲਕੁਲ ਜਾਇਜ਼ ਜੀ।
ਹਾਂ, ਜਿਹੜੇ ਮੁੱਲ ਫਿਕਸ ਹੀ ਜੋ।
ਚਲੋ ਚਲੋ, ਠੀਕ ਆ। ਬਸ ਠੀਕ ਆ।
ਝੋਟੀ ਬਾਹਰੀ ਚੰਗੀ, ਗਿੱਲਾ ਨਾੜੂ ਅਜੇ।
ਬਸ ਠੀਕ। ਇਹ
ਐ ਝੋਟੀ ਥੱਲੇ ਸੰਦੀਪ ਸਿੰਘ ਪੱਕਾ ਬਾਰਾਂ ਕਿਲੋ ਦੁੱਧ ਦੀ, ਪੱਕਾ ਬਾਰਾਂ, ਚੋ ਕੇ ਖੜੇ ਕੋਈ।
ਬਾਰਾਂ ਕਿਲੋ ਪੱਕਾ?
ਹਾਂ, ਬਾਰਾਂ ਕਿਲੋ ਤੋਂ ਤਿਆਰ ਵੱਡੀ ਝੋਟੀ, ਮਗਰ ਕੱਟਾ, ਜਾਮ ਨੂੰ ਵਰਗੀ ਝੋਟੀ ਆ,
ਨਹੀਂ, ਪੱਕਾ ਬਾਰਾਂ ਕਿਲੋ ਤਿਆਰ ਆ ਤੇ ਵੱਡੀ ਝੋਟੀ ਆ। ਕੱਟਾ ਮਗਰ ਮਗਰ ਕੱਟਾ। ਨਹੀਂ, ਠੀਕ ਆ ਫਿਰ।
ਬਿਲਕੁਲ ਤਾਜ਼ੀਆਂ ਝੋਟੀਆਂ ਸੰਦੀਪ ਸਿੰਘ।
ਤਾਜ਼ੀ ਤਾਜ਼ੀਆਂ ਹੀ ਆ ਜਾਓ ਕਰਾਂ।
ਹਾਂ, ਕਰਦੀਆਂ ਹਰਿਆਣਾ ਹਰਿਆਣਾ ਤੇ ਨਹੀਂ।
ਹੂੰ।
ਨਹੀਂ, ਠੀਕ ਆ ਫਿਰ।
ਹਾਂ, ਉਧਰ ਦਾ ਮਾਲ ਦੂਰੋਂ ਦੇ ਪੈਂਦਾ,
ਉਹ ਤਾਂ ਫਿਰ ਹੈਗਾ ਹੀ ਆ। ਜਵਾਬ
ਝੋਨੇ ਵਾਲੇ ਪਿੰਡ ਪਰਾਲੀਓਂ ਪਛਾਣੇ ਜਾਂਦੇ।
ਹਾਂ, ਜਵਾਬ ਸਵਾਬ ਇੱਕ ਵਧੀਆ।
ਹਾਂ, ਚਵਾ ਇੱਕ ਨੰਬਰ, ਮਾਨਾ ਮੋਟਰ ਹੀ ਚੱਲਦੀ ਆ ਤੇ।
ਬਸ ਠੀਕ ਆ।
ਹਾਂ, ਝੋਟੀਆਂ ਸੰਦੀਪ ਸਿੰਘ ਅੱਜ ਤੋਂ ਤੈਨੂੰ ਟੌਪ ਦੀਆਂ ਲੱਭਣਗੀਆਂ ਇੱਥੇ, ਟੌਪ ਤੋਂ ਟੌਪ ਦੇ ਪੀਸ ਲਿਆਵਾਂਗੇ,
ਹਾਂਜੀ ਫਿਰ। ਹਾਂ ਹਾਂ, ਬੋਲੋ।
ਬਰਾਬਰ ਹੀ ਦੇ ਦਾਂਗੇ ਇੱਕ ਪੰਦਰਾਂ ਦੀ।
ਇਹ ਵੀ ਇੱਕ ਚੱਲਣ ਦੇ, ਜਾਣ ਦੇ।
ਹਾਂ, ਤੈਨੂੰ ਮੈਂ ਦੱਸਾਂਗੀ ਮੁੱਲ ਬਿਲਕੁਲ ਜਾਇਜ਼ ਹੀ ਹੋਣਗੇ।
ਬਸ ਠੀਕ ਆ।
ਹਾਂ, ਆ ਵੀ ਝੋਟੀ ਬਿਲਕੁਲ ਤਾਜ਼ੀ ਸੂਈ ਜੋ, ਇਹਦੇ ਥੱਲੇ ਵੀ ਨੌ ਦਸ ਕਿਲੋ ਕੱਚਾ ਹੀ ਦੁੱਧ ਸੰਦੀਪ ਸਿੰਘ।
ਚਲੋ। ਅੱਛਾ, ਨੌ ਦਸ ਕਿਲੋ ਹੈ।
ਹਾਂ, ਇਹ ਆ ਅੱਜ ਇਹਨੂੰ ਚੌਥਾ ਦਿਨ ਹੋ ਗਿਆ, ਮਗਰ ਕੱਟੀ ਜੋ।
ਠੀਕ ਆ।
ਆਵੇ ਬਿਲਕੁਲ ਤਾਜ਼ੇ ਬੱਚੇ, ਹਾਂ,
ਲੈ ਬਸ ਠੀਕ। ਕੱਟੀ ਮਗਰਾ।
ਕੱਟੀ ਫੁੱਲ ਵੱਡੀ ਝੋਟੀ ਸੰਦੀਪ ਸਿੰਘ,
ਲੈ ਸ਼ੰਭੂ ਦਿਖਾ।
ਕੱਟੀ ਮਗਰੇ।
ਵਾਹ ਜੀ, ਚੱਲਣ ਦੇ, ਚੱਲਣ ਦੇ।
ਝੋਟੀਆਂ ਤਿੰਨੀਆਂ ਪਰ ਬਰੂਦ ਹੀ ਆ।
ਰੋਜ਼ ਵਾਲੀ ਰੋਜ਼ ਦੀ
ਬਰੂਦ ਹੀ ਕੱਢਾਂਗੇ ਹੁਣ।
ਚੱਲਣ ਦੇ। ਬਸ ਠੀਕ ਆ।
ਹਾਂ, ਬਹੁਤ ਜ਼ਿਆਦਾ ਚੰਗੀ ਕੱਟੀ ਇਹ ਵੀ।
ਮਾਲ ਸਾਰਾ ਉਧਰ ਲਾਈ, ਸਾਰਾ ਉਧਰ ਉਧਰ ਹੀ ਆਏਗਾ ਨਾ ਹੁਣ।
ਉਧਰ ਦਾ ਉਧਰ ਦਾ ਹੀ ਪਰਸੋਂ ਪਾਵਾਂਗੇ ਸੰਦੀਪ ਸਿੰਘ ਬੂਰੀਆਂ ਦੋ ਝੋਟੀਆਂ।
ਅੱਛਾ, ਨੀਲੀਆਂ ਬੋਰੀਆਂ ਕੱਲੀਆਂ।
ਹਾਂ, ਨਾ ਬੂਰੀਆਂ ਕੱਲੀਆਂ ਬੂਰੀਆਂ।
ਚਲੋ, ਗਗਨ ਭਾ ਇਹਦਾ ਵੀ ਜਾਇਜ਼ ਜੀ।
ਭਾ ਇਹਦਾ ਵੀ ਜਾਇਜ਼ ਜੀ।
ਹਾਂ।
ਹਾਂ, ਕਿਹੜਾ ਵੀ ਇੱਕ ਪੰਦਰਾਂ ਦਾ ਜੀ।
ਹਾਂ।
ਦਸ ਦੀ ਦੇ ਦਈਏ।
ਇੱਕ ਪੰਜ ਦੀ।
ਪੂਰੇ ਲੱਖ ਦੀ ਦੇਣੀ ਹੂੰ।
ਬਸ ਜਾਣ ਦੇ ਫਿਰ।
ਤੈਨੂੰ ਮੈਂ ਅੱਗੇ ਲਾਇਆ ਸੰਦੀਪ ਜੀ, ਭਾ ਉੜਦੀਆਂ ਲਈ ਆਪਣੇ।
ਨਹੀਂ ਠੀਕ ਹੈ ਫਿਰ।
ਹਾਂ,
ਲਓ ਜੀ, ਕਰੋ ਚੈੱਕ ਕਰੋ ਜੀ। ਚੁਆਈ ਜੋ ਬਿਲਕੁਲ ਵਧੀਆ।
ਇੱਕ ਨੰਬਰ ਚੋ ਕੇ ਤਸੱਲੀ ਕਰਕੇ ਕੋਈ ਖੜੇ ਆਪਣੀ।
ਬਸ ਠੀਕ ਆ, ਚਲੋ।
ਹਾਂ, ਚਵਾਈ ਐ ਉਹ ਇੱਕ ਨੰਬਰ ਦੀ।
ਬਸ ਠੀਕ ਹੈ, ਠੀਕ ਹੈ।
ਹਾਂਜੀ, ਇਹੋ ਤਿੰਨੇ ਤਾਜ਼ੀਆਂ ਝੋਟੀਆਂ ਬਿਲਕੁਲ ਗਿੱਲੇ ਨਾੜੂ।
ਚਲੋ ਬਾਕੀ ਇੱਥੇ ਆ ਕੇ ਨਾ ਭਾਈ ਚੈੱਕ ਕਰੋ, ਚੁਆਈ ਕਰੋ।
ਹਾਂਜੀ, ਇੱਥੇ ਆਣ ਕੇ ਆਪਦੀ ਤਸੱਲੀ ਕਰੋ, ਦੋ ਡੰਗ ਚੋ। ਜੇ ਕੋਈ ਦੂਰੋਂ ਵੀਰ ਭਰਾ, ਸ਼ਾਮਾਂ ਨੂੰ ਵੀ ਆਨਲਾਈਨ ਚੋਲੋ, ਸਵੇਰੇ ਵੀ ਚੋਲੋ।
ਬਸ ਬਸ। ਹਾਂ
ਹਾਂ, ਨੰਬਰ ਅਠਾਸੀ ਸੱਤ ਇੱਕੀ ਤੇ ਤਿਹੱਤਰ ਉਨੱਤੀ, ਪਿੰਡ ਜੀਓ ਵਾਲਾ, ਜ਼ਿਲ੍ਹਾ ਤਰਨਤਾਰਨ।
ਚਲੋ ਚਲੋ ਠੀਕ ਆ।
ਸਤਿ ਸ਼੍ਰੀ ਅਕਾਲ ਜੀ।